ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਭਰਤੀ ਲੈ ਕੇ ਆਇਆ ਮੈਂ। ਇਹ ਭਰਤੀ ਭਾਈ ਨਿਕਲੀ ਆ ਆਪਣੀ ਰੇਲਵੇ ਦੇ ਵਿੱਚ। ਰੇਲਵੇ ਦੇ ਵਿੱਚ ਭਰਤੀ ਨਿਕਲੀ ਆ, ਸਟੇਸ਼ਨ ਮਾਸਟਰ ਰੱਖਣੇ ਆ, ਕਲਰਕ ਰੱਖਣੇ ਆ, ਟਾਈਪਿਸਟ ਰੱਖਣੇ ਆ। ਕਾਫੀ ਪੋਸਟਾਂ ਰਾਜੇ ਜਿਹੜੀਆਂ ਪੰਜਾਬ ਦੇ ਕੈਂਡੀਡੇਟ ਵੀ ਭਰ ਸਕਦੇ ਆ, ਕਿਉਂਕਿ ਪੰਜਾਬ ਦਾ ਇਹਨਾਂ ਭਰਤੀਆਂ ਦੇ ਵਿੱਚ ਸਪੈਸ਼ਲ ਕੋਟਾ ਹੁੰਦਾ ਗਾ। ਠੀਕ ਹੈ ਜੀ, ਪੰਜਾਬ ਦਾ ਸਪੈਸ਼ਲ ਕੋਟਾ ਹੁੰਦਾ ਇਹਨਾਂ ਭਰਤੀਆਂ ਦੇ ਵਿੱਚ ਰੇਲਵੇ ਦੇ ਵਿੱਚ। ਤਾਂ ਕਾਫੀ ਸਮੇਂ ਬਾਅਦ ਰਾਜੇ ਰੇਲ ਪਹਿਲੀ ਵਾਰ ਹੋਇਆਗਾ ਕਿ ਕਾਫੀ ਟਾਈਮ ਲੱਗ ਗਿਆ, ਨਹੀਂ ਤਾਂ ਅੱਗੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹ ਭਰਤੀਆਂ ਥੋੜ੍ਹੀਆਂ ਮੋਟੀਆਂ ਆਉਂਦੀਆਂ ਰਹਿੰਦੀਆਂ ਸੀ। ਹੁਣ ਕਾਫੀ ਸਮੇਂ ਤੋਂ ਬਾਅਦ ਇਹ ਭਰਤੀਆਂ ਇਕੱਠੀਆਂ ਆਈਆਂ ਗਈਆਂ, ਜਿਨ੍ਹਾਂ ਦੀ ਵੈਕੈਂਸੀ ਗਿਆਰਾਂ ਹਜ਼ਾਰ ਪੰਜ ਸੌ ਅਠਾਸੀ ਦੇ ਕਰੀਬ ਹੈ। ਕਹਿਣ ਦਾ ਮਤਲਬ ਕਿ ਸਾਢੇ ਗਿਆਰਾਂ ਹਜ਼ਾਰ ਤੋਂ ਵੈਕੈਂਸੀਆਂ ਜ਼ਿਆਦਾ ਹੈ। ਹੁਣ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਿਆਂ ਦੱਸਾਂਗੇ ਕਿ ਪੰਜਾਬ ਵਾਸਤੇ ਕਿੰਨੀਆਂ ਵੈਕੈਂਸੀਆਂ ਹੈਗੀਆਂ, ਕਿੰਨੀ ਉਮਰ ਤੱਕ ਬੱਚੇ ਅਪਲਾਈ ਕਰ ਸਕਦੇ ਆ। ਗਰੁੱਪ ਬੀ ਦੀ ਪੋਸਟ ਹੈ, ਗਰੁੱਪ ਬੀ ਤੇ ਸੀ ਦੀ ਪੋਸਟ ਹੈ, ਸਟੇਸ਼ਨ ਮਾਸਟਰ ਦੀ ਪੋਸਟ ਹੈ। ਜੇਕਰ ਤੁਸੀਂ ਮੇਰੇ ਕਿਸੇ ਵੀ ਬੈਚ ਤੋਂ ਪੜ੍ਹ ਰਹੇ ਹੋ ਤਾਂ ਉਹਦੇ ਵਿੱਚ ਹੀ ਇਹਦੀ ਤਿਆਰੀ ਹੋ ਜੂਗੀ, ਤੁਹਾਡਾ ਫਾਇਦਾ ਬਹੁਤ ਵੱਡਾ ਹੋ ਜਾਣਾ ਗਾ। ਹੁਣ ਸਟੇਸ਼ਨ ਮਾਸਟਰ ਦਾ ਕੀ ਕੰਮ ਹੁੰਦਾ ਰਾਜੇ? ਜਿਹੜਾ ਸਾਰੇ ਸਟੇਸ਼ਨ ਨੂੰ ਆਪਰੇਟ ਕਰਦਾ, ਵੱਡੀ ਪੋਸਟ ਹੈ, ਵਧੀਆ ਤਨਖਾਹ ਹੈਗੀ। ਕੁਆਲੀਫਿਕੇਸ਼ਨ ਬਾਰੇ ਗੱਲ ਕਰਾਂਗੇ, ਏਜ ਲਿਮਟ ਬਾਰੇ ਗੱਲ ਕਰਾਂਗੇ, ਐਗਜ਼ਾਮ ਬਾਰੇ ਗੱਲ ਕਰਾਂਗੇ, ਐਗਜ਼ਾਮ ਪੈਟਰਨ ਬਾਰੇ ਗੱਲ ਕਰਾਂਗੇ, ਵਰਕ ਬਾਰੇ ਗੱਲ ਕਰਾਂਗੇ, ਸੈਲਰੀ ਬਾਰੇ ਗੱਲ ਕਰਾਂਗੇ ਅਤੇ ਪੋਸਟ ਆਫ ਰੇਲਵੇ ਦੀ ਗੱਲ ਕਰਾਂਗੇ। ਠੀਕ ਹੈ ਜੀ, ਸਾਰੇ ਕੈਂਡੀਡੇਟ ਰਾਜੇ, ਮੈਂ ਦੂਜੀ ਵਾਰ ਫੇਰ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਬੱਚੇ ਰਾਜੇ ਆਪਣਾ ਚੈਨਲ ਦੇਖਦੇ, ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਪਣੇ ਚੈਨਲ 'ਤੇ ਤੁਹਾਨੂੰ ਹਮੇਸ਼ਾ ਉਹੀ ਚੀਜ਼ ਮਿਲੂਗੀ ਜਿਹੜੀ ਉੱਪਰ ਲਿਖੀ ਵੀ ਹੋਊਗੀ। ਜਿਹੜੀ ਕੋਈ ਪੋਸਟ ਨਿਕਲੂਗੀ ਉਹ ਜੈਨੂਅਨ ਪੋਸਟ ਹੋਊਗੀ ਜਿਹਨੂੰ ਬੱਚੇ ਅਪਲਾਈ ਕਰ ਸਕਦੇ ਆ। ਇਹ ਨਹੀਂ ਹੈਗਾ ਗਾ ਵਿੱਚ ਇੱਕ ਚੈਨਲ ਹੋਰ ਹੈਗਾ, ਉਹ ਜੋ ਵੀ ਫੇਕ ਹੀ ਪਾਈ ਜਾਂਦਾ ਰਹਿੰਦਾ ਪਤੰਦਰ, ਸਾਰਾ ਦਿਨ ਫੇਕ ਨਿਊਜ਼ ਹੁੰਦੀਆਂ ਉਹਨਾਂ ਦੇ ਜੋਬ ਵਾਲੀਆਂ। ਠੀਕ ਹੈ, ਕੀ ਪਤਾ ਨਹੀਂ ਕੀ ਅਕੈਡਮੀ ਅਕੂਡਮੀ ਦਾ ਨਾਂ ਰੱਖਿਆ ਵਾ ਮੂਹਰੇ ਐਮ, ਸਾਰੀਆਂ ਫੇਕ ਨਿਊਜ਼ ਪਾਈ ਜਾਂਦਾ ਰਹਿੰਦਾ। ਠੀਕ ਹੈ, ਤਾਂ ਇਹਤੇ ਕੋਈ ਫੇਕ ਨਿਊਜ਼ ਨਹੀਂ ਮਿਲੂਗੀ, ਸਾਰੀਆਂ ਨਿਊਜ਼ ਤੁਹਾਨੂੰ ਬਿਲਕੁਲ ਸਹੀ ਮਿਲਣਗੀਆਂ। ਤਾਂ ਕਰਕੇ ਬੱਚੇ ਗੁੰਮਰਾਹ ਹੋ ਜਾਂਦੇ, ਮੈਨੂੰ ਬਾਅਦ 'ਚ ਬੱਚੇ ਮੈਨੂੰ ਫੋਨ ਕਰੀ ਜਾਂਦੇ, ਸਰ ਜੀ ਆਹ ਡਿਪੂ ਹੋਲਡਰ ਦੀ ਪੋਸਟ ਨਿਕਲੀ ਜੀ, ਫਲਾਣੇ ਦੀ ਪੋਸਟ ਨਿਕਲੀ। ਉਹ ਪੋਸਟ ਜੋ ਦੇਖਦੇ ਆ ਵਿੱਚ ਜਾ ਕੇ, ਉਹ ਕੋਈ ਉੜੀਸਾ ਦੀ ਹੁੰਦੀ ਹੈ, ਕੋਈ ਉੱਤਰਾਖੰਡ ਦੀ ਹੁੰਦੀ ਹੈ। ਠੀਕ ਹੈ, ਇਹੋ ਜਿਹੇ ਚੈਨਲਾਂ ਨੂੰ ਅਨਸਬਸਕ੍ਰਾਈਬ ਕਰਕੇ ਰੱਖਿਆ ਕਰੋ ਜਿਹੜੇ ਤੁਹਾਨੂੰ ਉਹ ਕਰਦੇ ਆ। ਠੀਕ ਹੈ, ਚਲੋ ਬਾਕੀ ਜੇ ਕੋਈ ਕੈਂਡੀਡੇਟ ਰਾਜੇ ਆਪਣੇ ਪੰਜਾਬ ਪੁਲਿਸ ਦੀ, ਠੀਕ ਹੈ ਜੀ, ਜਿਹਦੇ ਵਿੱਚ ਜੇਲ੍ਹ ਵਾਰਡਰ ਸਾਰੀ ਭਰਤੀ ਤਿਆਰੀ ਕਰਨਾ ਚਾਹੁੰਦਾ, ਕਲਰਕ ਦੀ, ਬੀਡੀਓ ਦੀ, ਪਟਵਾਰੀ ਦੀ, ਗਰੁੱਪ ਡੀ ਦੀ, ਤਾਂ ਤੁਸੀਂ ਇਹ ਗਰੁੱਪ ਡੀ ਦੀ ਭਰਤੀ, ਜਿਹਨਾਂ ਬੱਚਿਆਂ ਨੇ ਗਰੁੱਪ ਡੀ ਦਾ ਪੇਪਰ ਦੇਣਾ, ਤੁਸੀਂ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦੇ ਹੋ, ਜਿਹਨੇ ਚੜ੍ਹਦੀ ਕਲਾ ਬੈਚ ਲਿਖਿਆ ਹੋਇਆ ਹੈਗਾ। ਠੀਕ ਹੈ ਜੀ, ਬਾਕੀ ਰਾਜੇ ਸਾਰਾ ਬੈਚ ਆਪਣੇ ਕੋਲ ਅਲੱਗ ਤੋਂ ਵੀ ਚੱਲ ਰਿਹਾ, ਕਿਸੇ ਵੀ ਇੱਕ ਬੈਚ ਤੋਂ ਤੁਸੀਂ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਠੀਕ ਹੈ ਜੀ, ਗਰੁੱਪ ਡੀ ਵਾਲਿਆਂ ਵਾਸਤੇ ਸਪੈਸ਼ਲ ਆਲ ਪੰਜਾਬ ਐਗਜ਼ਾਮ ਹੈਗਾ। ਠੀਕ ਹੈ ਜੀ, ਅਤੇ ਪਝੱਤਰ ਪਰਸੈਂਟ ਆਫ ਚੱਲ ਰਿਹਾ ਰਾਜੇ। ਠੀਕ ਹੈ ਜੀ, ਅਤੇ ਆਹ ਆਪਣੀ ਐਪ ਆ ਦੀਪ ਭੁੱਲਰ ਐਜੂਕੇਸ਼ਨ ਦਾ, ਐਂਡਰੋਇਡ ਵਾਲੇ ਬੱਚੇ ਆਹ ਡਾਊਨਲੋਡ ਕਰ ਸਕਦੇ। ਜਿਹੜੇ ਬੱਚੇ ਆਈਫੋਨ ਵਾਲੇ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ class plus, class plus code ਆ ਫਿਲ ਕਰਨਾ, ਆਹ ਨੰਬਰ 'ਤੇ ਤੁਸੀਂ ਕਾਲ ਵੀ ਕਰ ਸਕਦੇ ਹੋ ਜੇ ਐਪ ਪ੍ਰਤੀ ਪ੍ਰੋਬਲਮ ਆਉਂਦੀ ਹੈ। ਇਹਦੇ ਵਿੱਚ ਤੁਹਾਨੂੰ ਕੀ ਮਿਲੂਗਾ? ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਦੇ ਪੀ ਡੀ ਐਫ ਮਿਲਣਗੇ, ਸਾਰੀਆਂ ਕਲਾਸਾਂ ਦੀਆਂ ਵੀਡੀਓ ਮਿਲਣਗੀਆਂ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਸਿਲੇਬਸ ਉਹੀ ਕਰਵਾਵਾਂਗੇ ਜਿਹੜਾ ਪੇਪਰ ਦੇ ਵਿੱਚ ਆਊਗਾ। ਜਿਹੜਾ ਤੁਸੀਂ ਜਿਹੜਾ ਤੁਸੀਂ ਸਟੇਸ਼ਨ ਮਾਸਟਰ ਦਾ ਪੇਪਰ ਜੇ ਕਿਸੇ ਬੱਚੇ ਨੇ ਦੇਣਾ ਵੀ ਹੈ ਨਾ, ਜੇ ਦੇਣਾ ਵੀ ਹੈ, ਸਾਰੀਆਂ ਇਕਾਈਆਂ ਅਤੇ ਲੈਕਚਰ ਮੈਂ ਤੁਹਾਡੇ ਕਰਵਾਏ ਹੋਏ ਆ ਆਪਣੇ ਕੋਰਸਾਂ ਦੇ ਵਿੱਚ, ਤੁਸੀਂ ਦੇਖ ਲਓ, ਮੈਂ ਤੁਹਾਨੂੰ ਦਿਖਾਉਣਾ, ਇਹ ਵੀਡੀਓ ਦੇ ਵਿੱਚ ਦਿਖਾਊਂਗਾ। ਜਿਹੜੇ ਕੋਰਸ ਤੁਹਾਨੂੰ ਮੈਂ ਦਿੱਤੇ ਹੋਏ ਆ, ਚਾਹੇ ਪੰਜਾਬ ਦਾ ਵੀ ਕੋਰਸ ਹੋ, ਤੁਹਾਡੀ ਸੈਂਟਰ ਦੀ ਤਿਆਰੀ ਵੀ ਹੋ ਸਕਦੀ ਹੈ ਰਾਜੇ।
ਚਲੋ ਜੀ, ਆਹ ਨੋਟੀਫਿਕੇਸ਼ਨ ਹੈਗਾ, ਆਹ ਵਿਗਿਆਪਨ ਨੰਬਰ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ, ਵਿਗਿਆਪਨ ਨੰਬਰ ਦੇਖ ਸਕਦੇ ਹੋ, ਰੇਲਵੇ ਦੀ ਭਰਤੀ ਹੈ। ਓਕੇ ਜੀ, ਆਹ ਦੇਖੋ ਜੀ, ਆਹ ਪੰਜ ਦੋ ਹਜ਼ਾਰ ਚੌਵੀ ਵਿਗਿਆਪਨ ਨੰਬਰ ਆ। ਹੁਣ ਰਾਜੇ ਮੈਂ ਪਹਿਲੀ ਵਾਰ ਦੁਬਾਰੇ ਫੇਰ ਕਹਿ ਰਿਹਾ, ਸਾਰੇ ਕੈਂਡੀਡੇਟਾਂ ਨੇ ਵੀਡੀਓ ਧਿਆਨ ਨਾਲ ਦੇਖਣੀ ਹੈ, ਸਕਿੱਪ ਨਹੀਂ ਕਰਨੀ ਹੈਗੀ, ਠੀਕ ਹੈ। ਮੈਂ ਵੀ ਕੋਈ ਇੰਨਾ ਵਿਹਲਾ ਨਹੀਂ ਹੈਗਾ ਸੋਹਣਿਓ ਕਿ ਮੈਂ ਬਿਨਾਂ ਫਾਲਤੂ ਦੇ ਵੀਡੀਓ ਲੈ ਕੇ ਆਊਂਗਾ, ਠੀਕ ਹੈ। ਚਲੋ ਜੀ, ਹੁਣ ਸਭ ਤੋਂ ਪਹਿਲਾਂ ਗੱਲ ਕਰਦੇ ਆ, ਕਹਿੰਦੇ ਜਿਹੜੀਆਂ ਇਹ ਪੋਸਟਾਂ ਜੀ, ਇਹ ਗ੍ਰੈਜੂਏਸ਼ਨ ਵਾਲੇ ਬੱਚੇ ਭਰ ਸਕਦੇ। ਜਿਹੜੇ ਬੱਚਿਆਂ ਦੀ ਬੀ ਏ ਕੀਤੀ ਹੋਈ ਹੈ ਸੋਹਣਿਓ, ਉਹ ਸਾਰੇ ਕੈਂਡੀਡੇਟ ਇਹ ਪੋਸਟਾਂ ਭਰ ਸਕਦੇ, ਚਾਹੇ ਉਹਨਾਂ ਨੇ ਕਿਸੇ ਵੀ ਫੀਲਡ ਦੇ ਵਿੱਚ ਕਰੀ ਹੋਈ ਹੈ, ਠੀਕ ਹੈ ਜੀ। ਬਹੁਤ ਜ਼ਿਆਦਾ ਤਕੜੀ ਪੋਸਟ ਆ ਰਾਜੇ, ਕੋਈ ਛੋਟੀ ਮੋਟੀ ਪੋਸਟਾਂ ਸਮਝੋ। ਜਿੱਦਣ ਰਿਟਾਇਰ ਹੋਣਾ ਨਾ ਤੁਸੀਂ, ਚੀਫ ਚੂਫ ਬਣ ਜਾਣਾਗਾ। ਸਟੇਸ਼ਨ ਮਾਸਟਰ ਸਿੱਧਾ ਗਰੁੱਪ ਬੀ ਦੇ ਵਿੱਚ ਐਂਟਰ ਹੋ ਗਏ। ਅਤੇ ਪੇਪਰ ਸੌਖਾ ਹੈ, ਪੇਪਰ ਜਮਾਂ ਸੌਖਾ, ਸਾਰੀ ਤਿਆਰੀ ਜਿਹੜੇ ਤੇ ਮੈਂ ਕਰਵਾਈ ਜਾਂਦਾ ਉਹਨਾਂ ਬੈਚਾਂ ਦੇ ਵਿੱਚੋਂ ਤਿਆਰੀ ਹੋ ਜੂਗੀ, ਠੀਕ ਹੈ। ਇਹ ਨਹੀਂ ਹੈਗਾ ਤੁਹਾਨੂੰ ਮੈਂ ਬੈਚ ਵੇਚਣਾ ਮਾਰਾ ਕਰਾਂ ਕਿ ਚੱਕ ਲਓ ਜੀ ਕੰਮ ਤੇ ਕੰਮ ਕਾ, ਠੀਕ ਹੈ। ਚਲੋ ਹੁਣ ਸਭ ਤੋਂ ਪਹਿਲਾਂ ਰਾਜੇ ਜਿਹੜਾ ਇਹਦਾ ਵੈਬਸਾਈਟ 'ਤੇ ਜਾ ਕੇ ਦੇਖ ਸਕਦੇ ਹੋ, ਕਿਉਂਕਿ ਜਿਹੜੀ ਪੋਸਟ ਹੁੰਦੀ ਆਪਣੀ ਜੈਨੂਅਨ ਹੁੰਦੀ ਹੈ। ਜਿਹੜੇ ਇਹਦੇ ਆਨਲਾਈਨ ਫਾਰਮ ਰਾਜੇ ਚੌਦਾਂ ਨੌ ਤੋਂ ਸ਼ੁਰੂ ਹੋ ਚੁੱਕੇ ਆ, ਠੀਕ ਹੈ ਜੀ। ਅਤੇ ਜਿਹੜੀ ਇਹਦੀ ਕਲੋਜ਼ਿੰਗ ਡੇਟ ਆ ਰਜਿਸਟ੍ਰੇਸ਼ਨ ਦੀ, ਉਹ ਹੈਗੀ ਆ ਤੇਰਾਂ ਤਰੀਕ ਦਸਵੇਂ ਮਹੀਨੇ ਦੀ। ਫੀਸ ਵਾਸਤੇ ਤੁਹਾਨੂੰ ਰਾਜੇ ਤਿੰਨ ਦਿਨ ਐਕਸਟਰਾ ਮਿਲਦੇ ਹੁੰਦੇ ਆ, ਦੋ ਦਿਨ ਦਿੱਤੇ ਇਹਨਾਂ ਨੇ। ਇਸ ਤੋਂ ਬਾਅਦ ਰਾਜੇ ਜੇਕਰ date of modification window correction, ਜੇਕਰ ਤੁਸੀਂ ਕਰੈਕਸ਼ਨ ਕਰਨੀ ਹੈ ਕਿਸੇ ਦੀ, ਉਹਦੇ ਬਾਅਦ ਤੁਸੀਂ ਸੋਲਾਂ ਤੋਂ ਚੌਵੀ ਤਰੀਕ ਤੱਕ ਕਰ ਸਕਦੇ ਹੋ, ਠੀਕ ਹੈ ਜੀ। ਮੈਂ ਤਾਂ ਪਹਿਲਾਂ ਕਹਿੰਦਾ ਪੋਸਟਾਂ ਹੈ ਕਿਹੜੀਆਂ ਕਿਹੜੀਆਂ, ਦੇਖੋ ਜੀ। ਸਭ ਤੋਂ ਪਹਿਲਾਂ ਇਹਦੀ ਪੋਸਟ ਹੈਗੀ ਹੈ Chief Commercial cum Ticket, Station Master, Goods Train Manager, Junior Account Assistant, Senior Clerk cum Typist। ਜਿੱਥੋਂ ਤੱਕ ਮੈਨੂੰ ਲੱਗਦਾ ਫਾਰਮ ਜਿਹੜਾ ਭਰਿਆ ਜਾਊਗਾ, ਸਾਰੀਆਂ ਪੋਸਟਾਂ ਵਾਸਤੇ ਤੁਹਾਡਾ ਇੱਕ ਫਾਰਮ ਹੀ ਭਰਿਆ ਜਾਊਗਾ, ਸਾਰੀਆਂ ਪੋਸਟਾਂ ਵਾਸਤੇ ਤੁਹਾਡਾ ਇੱਕ ਫਾਰਮ ਹੀ ਭਰਿਆ ਜਾਊਗਾ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਹੁਣ ਦੂਸਰੀ ਗੱਲ ਕੀ ਯਾਦ ਰੱਖਣੀ ਹੈ ਰਾਜੇ, ਨਾਨ ਟੈਕਨੀਕਲ ਉਹ ਹੈਗਾ ਇਹ ਸਿਸਟਮ ਹੈਗਾ, ਠੀਕ ਹੈ, ਤਾਂ ਕਰਕੇ ਕੋਈ ਕੋਰਸ ਦੀ ਲੋੜ ਨਹੀਂ ਅਲੱਗ ਤੋਂ, ਬਸ ਸਿੰਪਲ ਗ੍ਰੈਜੂਏਸ਼ਨ ਹੋਣੀ ਲਾਜ਼ਮੀ ਹੈ। ਆਹ ਪੋਸਟ ਹੈ ਸਟੇਸ਼ਨ ਮਾਸਟਰ ਦੀਆਂ, ਸੀਨੀਅਰ ਕਲਰਕ ਦੀਆਂ, ਗੁੱਡਸ ਟ੍ਰੇਨ ਮੈਨੇਜਰ ਦੀਆਂ, Junior account Accountant Assistant cum Typist। ਅਤੇ ਟਾਈਪਿੰਗ ਟੈਸਟ ਭਾਈ ਇਹ 'ਚ ਇੱਕ ਦੋ ਪੋਸਟਾਂ ਦੇ ਵਿੱਚ ਹੈਗਾ, ਦੂਜੀਆਂ ਦੇ ਸਟੇਸ਼ਨ ਮਾਸਟਰ ਦੇ ਟਾਈਪਿੰਗ ਟੈਸਟ ਨਹੀਂ ਹੈਗਾ। ਆਹ ਤੁਸੀਂ ਪੇ ਸਕੇਲ ਦੇਖ ਸਕਦੇ ਹੋ। ਹੁਣ ਸਭ ਤੋਂ ਪਹਿਲਾਂ ਗੱਲ ਸੁਣੋ ਜੀ, ਇਹਨਾਂ ਨੇ ਤਿੰਨ ਸਾਲ ਕਰੋਨਾ ਦੇ ਦਿੱਤੇ ਆ, ਕਰੋਨਾ ਦੇ ਤਿੰਨ ਸਾਲ ਐਕਸਟਰਾ ਦਿੱਤੇ, ਨਹੀਂ ਤਾਂ ਇਹਦੀ ਉਮਰ ਘੱਟ ਹੁੰਦੀ ਹੈ, ਅਠਾਰਾਂ ਤੋਂ ਛੱਤੀ ਸਾਲ ਇਹਦੇ ਵਿੱਚ ਉਮਰ ਹੈਗੀ, ਠੀਕ ਹੈ ਜੀ। ਆਹ ਦੇਖੋ ਜੀ, ਪੈਂਤੀ ਹਜ਼ਾਰ ਰੁਪਏ ਤਨਖਾਹ ਇਹਨਾਂ ਦੋਨਾਂ ਦੀ, ਇਹ ਤੋਂ ਬਾਅਦ ਤੀਹ ਤੀਹ ਹਜ਼ਾਰ ਰੁਪਏ ਤਨਖਾਹ ਇਹਨਾਂ ਦੀ ਹੈ। ਨਹੀਂ ਪੰਜਾਬ ਦੇ ਵਿੱਚ ਤੁਸੀਂ ਦੇਖਿਓ ਕਿ ਉੱਨੀ ਹਜ਼ਾਰ ਨੌ ਸੌ ਰੁਪਏ ਤਨਖਾਹ ਮਿਲਦੀ ਹੈ, ਠੀਕ ਹੈ ਜੀ। ਤਾਂ ਤਨਖਾਹਾਂ ਵੀ ਬਹੁਤ ਵਧੀਆ ਅਤੇ ਏਜ ਵੀ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ। ਆਹ ਜਿਹੜੇ ਤਿੰਨ ਸਾਲ ਦਿੱਤੇ ਰਾਜੇ, ਇਹ ਤੁਹਾਨੂੰ ਕਰੋਨਾ ਦੇ ਦਿੱਤੇ ਹੋਏ ਇਹਨਾਂ ਨੇ, ਵੈਸੇ ਤਾਂ ਇਹਨਾਂ ਦੀ ਜਿਹੜੀ ਅਸਲੀ ਏਜ ਹੁੰਦੀ ਉਹ ਤੇਤੀ ਸਾਲ ਤੱਕ ਹੁੰਦੀ ਹੈ, ਠੀਕ ਹੈ ਜੀ। ਤਾਂ ਕਰਕੇ ਆਹ ਲਿਖਿਆ ਹੋਇਆ ਥੱਲੇ ਦੇਖੋ ਜੀ, ਕੋਵਿਡ ਨਾਈਨਟੀਨ ਤਿੰਨ ਸਾਲ ਇਹਨਾਂ ਨੇ ਉਹਦੇ ਕਰੇ ਹੈਗੇ, ਠੀਕ ਹੈ। ਬਾਕੀ ਕੈਟਾਗਰੀਆਂ ਦੇ ਤੁਸੀਂ ਦੇਖ ਸਕਦੇ ਹੋ, ਉਹਨਾਂ ਦੀ ਏਜ ਹੀ ਛੋਟ ਹੁੰਦੀ ਹੈ, ਠੀਕ ਹੈ ਜੀ। ਹੁਣ ਆਪਾਂ ਮੇਨ ਗੱਲ ਕਰਦੇ, ਤੁਸੀਂ ਫਾਰਮ ਭਰ ਸਕਦੇ ਹੋ, ਇਹ ਸਿੰਪਲ ਗ੍ਰੈਜੂਏਸ਼ਨ ਆ, ਉਮਰ ਹੱਦ ਵੀ ਤੁਹਾਨੂੰ ਮੈਂ ਦੱਸਤੀ।
ਠੀਕ ਹੈ ਜੀ। ਕੰਪਿਊਟਰ 'ਤੇ ਤੁਹਾਡਾ ਪੇਪਰ ਹੋਣਾ ਸੀ ਬੀ ਟੀ, ਠੀਕ ਹੈ ਜੀ, ਸੀ ਬੀ ਟੀ ਪੇਪਰ ਹੋਣਾ। ਇਹ 'ਚ ਦੋ ਪੇਪਰ ਹੋਣੇ ਤੁਹਾਡੇ ਸੀ ਬੀ ਟੀ, ਸਿਲੇਬਸ ਦੋਨਾਂ ਦਾ ਸੇਮ ਹੀ ਹੋਊਗਾ। ਇੱਕ ਪਹਿਲਾ ਪੇਪਰ ਕਿਉਂਕਿ ਪੋਸਟ ਵੱਡੀ ਹੈ, ਇੱਕ ਦੂਜਾ ਪੇਪਰ ਹੋਊਗਾ, ਦੋ ਪੇਪਰ ਹੋਣੇ ਆ। ਜਿਹੜਾ ਬੱਚਾ ਪਹਿਲਾ ਪੇਪਰ ਪਾਸ ਕਰ ਗਿਆ, ਠੀਕ ਹੈ ਜੀ, ਇਹ ਤੋਂ ਬਾਅਦ ਉਸ ਤੋਂ ਜੇ ਮੰਨ ਲਓ ਦਸ ਇਹ ਜਿੰਨੀ ਪੋਸਟ ਹੈਗੀ, ਗਿਆਰਾਂ ਹਜ਼ਾਰ ਪੋਸਟ ਹੈਗੀਆਂ, ਠੀਕ ਹੈ ਜੀ, ਮੰਨ ਲਓ ਜਿੰਨੇ ਬੱਚੇ ਪੇਪਰ ਪਾਸ ਕਰ ਗਏ ਨੇ, ਗਿਆਰਾਂ ਹਜ਼ਾਰ ਬੱਚਾ ਕੱਢ ਲਿਆ ਉਹਦੇ 'ਚੋਂ, ਗਿਆਰਾਂ ਹਜ਼ਾਰ ਪੰਜ ਸੌ ਬੱਚਾ ਕੱਢ ਲਿਆ, ਉਹਦੀ ਤੇਰ੍ਹਾਂ ਨਾਲ ਗੁਣਾ ਕਰ ਦੇਣਗੇ ਇਹ, ਪੰਦਰਾਂ ਨਾਲ, ਸੋਰੀ, ਪੰਦਰਾਂ ਗੁਣਾ ਕਰਕੇ ਜਿੰਨੇ ਬੱਚੇ ਬਚ ਗਏ ਉਹਨਾਂ ਨੂੰ ਬੁਲਾ ਲੈਣਗੇ, ਠੀਕ ਹੈ ਜੀ। ਇਸ ਤੋਂ ਬਾਅਦ ਉਹਨਾਂ ਟਾਈਪਿੰਗ ਟੈਸਟ ਹੋਊ ਅੱਧੇ ਬੱਚਿਆਂ ਦਾ ਛੋਟੀਆਂ ਪੋਸਟਾਂ ਵਾਸਤੇ, ਇਹਨਾਂ 'ਚ ਟਾਈਪਿੰਗ ਟੈਸਟ ਹੋਊਗਾ ਸੀਨੀਅਰ ਕਮ ਟਾਈਪਿਸਟ ਵਾਸਤੇ, ਜੂਨੀਅਰ ਅਕਾਊਂਟੈਂਟ ਵਾਸਤੇ। ਦੂਜਿਆਂ ਵਾਸਤੇ ਨਹੀਂ ਤੁਹਾਡਾ ਟਾਈਪ ਉਹ ਟਾਈਪਿੰਗ ਟੈਸਟ ਹੋਊਗਾ, ਠੀਕ ਹੈ, ਉਹਨਾਂ ਵਾਸਤੇ ਨਹੀਂ ਹੋਊਗਾ। ਉਹਨਾਂ ਵਾਸਤੇ ਤੁਹਾਡੇ ਕੋਲ ਸਿੰਪਲ ਕੰਪਿਊਟਰ ਦਾ ਹੋਣਾ ਲਾਜ਼ਮੀ ਹੈਗਾ, ਠੀਕ ਹੈ। ਸਿੰਪਲ ਜਿਹੜਾ ਹੁੰਦਾ ਕੰਪਿਊਟਰ ਦਾ ਉਹ ਚੱਲ ਜੂ। ਨੈਗੇਟਿਵ ਮਾਰਕਿੰਗ ਇੱਕ ਤਿੰਨ ਦੀ ਹੈਗੀ ਹੈ। ਆਹ ਤੁਸੀਂ ਉਮਰ ਹੱਦ ਵਾਲਾ ਦੇਖ ਸਕਦੇ ਹੋ ਸੋਹਣਿਓ, ਉਮਰ ਹੱਦ ਕਿੱਥੋਂ ਚੱਕਣੀ ਹੈ ਇਹਨਾਂ ਨੇ, ਠੀਕ ਹੈ ਜੀ, ਇੱਕ ਦੋ ਇੱਕ ਉਨਾਨਵੇਂ ਤੋਂ ਚੱਕਣੀ ਹੈ ਇਹਨਾਂ ਨੇ ਉਮਰ ਹੱਦ, ਠੀਕ ਹੈ ਜੀ। ਗ੍ਰੈਜੂਏਟ ਲੈਵਲ ਦੀ ਪੋਸਟ ਹੈ। ਜਿਹੜੇ ਓ ਬੀ ਸੀ ਵਾਲੇ ਕੈਂਡੀਡੇਟ ਆ ਉਹਨਾਂ ਦੀ ਉੱਨੀ ਸੌ ਛਿਆਸੀ ਤੋਂ ਚੱਕਣੀ ਹੈ, ਐਸ ਟੀ ਐਸ ਸੀ ਵਾਲਿਆਂ ਦੀ ਇੱਥੋਂ ਚੱਕਣੀ ਹੈ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਆਹ ਦੇਖੋ ਜੇ ਬਾਕੀਆਂ ਨੂੰ ਛੋਟ ਹੈਗੀ, ਆਹ ਵੀ ਤੁਸੀਂ ਸਾਰਾ ਸਿਸਟਮ ਆਪਣਾ ਦੇਖ ਸਕਦੇ ਹੋ, ਠੀਕ ਹੈ ਜੀ। ਜਨਰਲ ਦੀ ਉਮਰ ਬਹੁਤ ਵਧੀਆ ਕਰੀ ਜਾਂਦੀ ਰੇਲਵੇ ਦੇ ਵਿੱਚ, ਇੰਨੀ ਉਮਰ ਹੁੰਦੀ ਨਹੀਂ ਜਨਰਲ ਦੀ ਜਿੰਨੀ ਐਤਕੀ ਇਹਨਾਂ ਨੇ ਕਰਤੀ, ਠੀਕ ਹੈ। ਤੁਹਾਡਾ ਫਾਇਦਾ ਹੈਗਾ ਜਿਹੜੇ ਬੱਚੇ ਨੇ ਪੇਪਰ ਦੇਣਾ ਹੈਗਾ, ਕਿਉਂਕਿ ਪੋਸਟ ਵੀ ਵਾਹਵਾ ਟਾਈਮ ਬਾਅਦ ਆਈ ਹੈ, ਠੀਕ ਹੈ। ਦੇਖੋ ਜੀ, ਇਹਦੀ ਫੀਸ ਕਿੰਨੀ ਹੈ ਰਾਜੇ? ਫੀਸ ਇਹਦੀ ਸੌ ਰੁਪਈਆ ਹੈਗੀ, ਸੌ ਰੁਪਈਆ ਫੀਸ ਆ ਸੋਹਣਿਓ ਇਹਦੀ। ਹੁਣ ਬੱਚੇ ਕਹਿਣਗੇ ਜੀ ਸੌ ਰੁਪਈਆ ਫੀਸ ਕਿਵੇਂ ਹੈਗੀ, ਤੁਸੀਂ ਤਾਂ ਇੱਥੇ ਲਿਖਿਆ ਹੋਇਆ ਚਾਰ ਸੌ, ਇੱਥੇ ਤਾਂ ਪੰਜ ਸੌ ਲਿਖਿਆ ਹੋਇਆ। ਜਦੋਂ ਰਾਜੇ ਤੁਸੀਂ ਪੇਪਰ ਦਿਓਗੇ, ਇਹਨਾਂ ਨੇ ਤੁਹਾਡੇ ਤੋਂ ਪੰਜ ਸੌ ਰੁਪਈਆ ਫੀਸ ਭਰਾ ਲੈਣੀ ਹੈ। ਜੇ ਤੁਸੀਂ ਫਾਰਮ ਭਰੋਗੇ ਤੁਹਾਡੀ ਫੀਸ ਪੰਜ ਸੌ ਰੁਪਈਆ ਕੱਟੀ ਜਾਊਗੀ। ਹੁਣ ਜੇ ਤੁਸੀਂ ਪੰਜ ਸੌ ਰੁਪਈਆ ਫੀਸ ਤੁਹਾਡੀ ਕੱਟੀ ਗਈ ਨਾ, ਤੁਹਾਡੇ ਤੋਂ ਫਾਰਮ ਦੇ ਵਿੱਚ ਤੁਹਾਡਾ ਅਕਾਊਂਟ ਨੰਬਰ ਲੈਤਾ ਜਾਊਗਾ। ਹੁਣ ਬਹੁਤ ਬੱਚੇ ਕੀ ਕਰਦੇ, ਜਿਹੜਾ ਕੈਫੇ ਵਾਲਾ ਹੁੰਦਾ ਰਾਜੇ, ਉਹ ਕਹਿੰਦਾ ਹੁੰਦਾ ਕਿ ਮੇਰੇ ਅਕਾਊਂਟ, ਤੁਸੀਂ ਕਹਿੰਦਾ ਮੇਰੇ ਕੋਲ ਅਕਾਊਂਟ ਨੰਬਰ ਹੈ ਨਹੀਂ ਹੈਗਾ ਜੀ। ਉਹ ਕੈਫੇ ਵਾਲੇ ਕਈ ਵਾਰੀ ਆਪਦਾ ਅਕਾਊਂਟ ਨੰਬਰ ਭਰ ਦਿੰਦੇ ਆ, ਠੀਕ ਹੈ। ਤਾਂ ਤੁਸੀਂ ਉਹਨਾਂ ਦਾ ਅਕਾਊਂਟ ਅਕਾਊਂਟ ਨੰਬਰ ਨਹੀਂ ਭਰਾਉਣਾ, ਤੁਸੀਂ ਆਪਦਾ ਅਕਾਊਂਟ ਨੰਬਰ ਲੈ ਕੇ ਜਾਣਾ ਘਰੋਂ, ਠੀਕ ਹੈ ਜੀ। ਅਤੇ ਕਿਉਂਕਿ ਜਦੋਂ ਤੁਸੀਂ ਪਹਿਲਾ ਪੇਪਰ ਦੇ ਤਾ, ਜਦੋਂ ਤੁਸੀਂ ਸੀ ਬੀ ਟੀ ਦਾ ਪਹਿਲਾ ਪੇਪਰ ਦਿਆ, ਚਾਹੇ ਤੁਸੀਂ ਪੇਪਰ ਪਾਸ ਹੋਏ ਹੋ ਭਾਵੇਂ ਪੇਪਰ ਦੇ ਵਿੱਚ ਤੁਸੀਂ ਫੇਲ ਹੋਏ ਹੋ, ਉਹਦੇ ਤੱਕ ਕੋਈ ਮਤਲਬ ਨਹੀਂ। ਜਦੋਂ ਤੁਸੀਂ ਪਹਿਲਾ ਪੇਪਰ ਪਾਸ ਕਰਤਾ, ਇਸ ਤੋਂ ਬਾਅਦ ਥੋੜ੍ਹੇ ਦਿਨਾਂ ਤੱਕ ਤੁਹਾਡੇ ਖਾਤੇ ਦੇ ਵਿੱਚ ਚਾਰ ਸੌ ਰੁਪਇਆ ਵਾਪਸ ਆ ਜਾਊਗਾ, ਚਾਰ ਸੌ ਰੁਪਇਆ ਤੁਹਾਡੇ ਖਾਤੇ ਦੇ ਵਿੱਚ ਵਾਪਸ ਆ ਜਾਊਗਾ। ਇਹ ਸਿਕਿਉਰਿਟੀ ਭਰਾਉਂਦੇ ਹੁੰਦੇ ਆ, ਕਿਉਂਕਿ ਬੱਚੇ ਫਾਰਮ ਭਰ ਕੇ ਮੁੜ ਕੇ ਆਉਂਦੇ ਨਹੀਂ ਹੈਗੇ, ਇਹਨਾਂ ਦਾ ਖਰਚਾ ਹੋ ਜਾਂਦਾ। ਜਿਹੜਾ ਬੱਚਾ ਪੇਪਰ ਦੇਣ ਜਾਊਗਾ ਉਹ ਚਾਰ ਸੌ ਰੁਪਇਆ ਉਹਦਾ ਵਾਪਸ ਲੈ ਕੇ ਆਊਗਾ, ਜਿਹੜਾ ਕੋਈ ਪੇਪਰ ਨਹੀਂ ਜਾਊਗਾ ਉਹਦੀ ਫੀਸ ਪੰਜ ਸੌ ਰੁਪਏ ਲੱਗੂਗੀ। ਜਿਹੜੇ ਬੱਚੇ ਰਾਜੇ ਐਸ ਸੀ ਆਪਣੇ P W, female, transgender, ex serviceman, S T, minority ਨਾਲ ਸੰਬੰਧਿਤ ਹੈਗੇ, ਠੀਕ ਹੈ ਜੀ, ਇਹਨਾਂ ਦੀ ਢਾਈ ਸੌ ਰੁਪਏ ਫੀਸ, ਇਹਨੂੰ ਢਾਈ ਸੌ ਢਾਈ ਸੌ ਹੀ ਵਾਪਸ ਆ ਜਾਊਗਾ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ, ਔਨਲਾਈਨ ਮੋਡ ਨਾਲ ਤੁਸੀਂ ਇਹ ਜਿਹੜੀ ਪੇਮੈਂਟ ਹੈ ਉਹ ਕਰ ਸਕਦੇ ਹੋ। ਆਹ ਤੁਹਾਡਾ ਜਿਹੜਾ ਪੇਪਰ ਹੋਣਾ, ਪੇਪਰ ਬਿਲਕੁਲ ਸੌਖਾ ਗਾ। ਕਹਿਣ ਦਾ ਮਤਲਬ ਕਿ ਬਾਹਲੇ ਇੰਗਲਿਸ਼ 'ਤੇ ਇੱਕ ਤੁਹਾਡਾ ਫਾਇਦਾ ਹੋ ਗਿਆ, ਰੀਜ਼ਨਿੰਗ ਤੀਹ ਨੰਬਰ ਦੀ, ਤੀਹ ਨੰਬਰ ਦੀ ਮੈਥ, ਚਾਲੀ ਨੰਬਰ ਦੀ ਜੀ ਕੇ। ਸਭ ਤੋਂ ਵਧੀਆ ਇਹਨਾਂ ਨੇ ਪੈਟਰਨ ਬਣਾ ਕੇ ਦਿੱਤਾ ਗਾ। ਦੇਖੋ, ਇੰਗਲਿਸ਼ ਤੋਂ ਤੁਹਾਡਾ ਖਹਿੜਾ ਛੁੱਟ ਗਿਆ, ਠੀਕ ਹੈ ਜੀ। ਪੰਜਾਬ ਜੀ ਕੇ ਇਹਦੇ ਵਿੱਚ ਨਹੀਂ ਹੈਗੀ ਕਿਉਂਕਿ ਇੰਡੀਆ ਦਾ ਪੇਪਰ ਹੈ, ਠੀਕ ਹੈ ਜੀ। ਇੰਗਲਿਸ਼ ਨਹੀਂ ਹੈਗੀ, ਕੰਪਿਊਟਰ ਨਹੀਂ ਹੈਗਾ, ਪੰਜਾਬੀ ਲੈਂਗੁਏਜ ਨਹੀਂ ਹੈਗੀ, ਕਿੰਨੀਆਂ ਚੀਜ਼ਾਂ ਕੱਟੀਆਂ। ਸਿਰਫ ਤੁਸੀਂ ਮੈਥ ਅਤੇ ਰੀਜ਼ਨਿੰਗ ਤਾਂ ਸੇਮ ਚੀਜ਼ਾਂ ਹੀ ਹੁੰਦੀਆਂ ਹੈਗੀਆਂ, ਜੀ ਕੇ ਪੜ੍ਹਨੀ ਹੈ ਚਾਲੀ ਨੰਬਰਾਂ ਦੀ ਨਾਲ, ਠੀਕ ਹੈ ਜੀ। ਇਹ ਤੁਹਾਡਾ ਪਹਿਲਾ ਪੇਪਰ ਹੋਣਾ ਗਾ ਸੀ ਬੀ ਟੀ ਵਨ, ਠੀਕ ਹੈ ਜੀ, ਵਨ ਸਟੇਜ ਦਾ, ਠੀਕ ਹੈ ਜੀ।
ਮੈਥ ਦੇ ਕਿਹੜੇ ਕਿਹੜੇ ਚੈਪਟਰ ਦੇਖੋ ਸੋਹਣਿਓ, ਆਹ ਚੈਪਟਰ ਵੀ ਮੈਂ ਤੁਹਾਨੂੰ ਕਰਵਾਇਆ ਹੋਇਆ, ਆਹ ਵੀ ਕਰਵਾਇਆ ਹੋਇਆ, ਆਹ ਵੀ ਕਰਵਾਇਆ ਹੋਇਆ, ਆਪਣੇ ਕੋਰਸਾਂ ਦੇ ਵਿੱਚ ਹੀ ਕਰਵਾਇਆ। ਭਾਵੇਂ ਤੁਸੀਂ ਆਲ ਪੰਜਾਬ ਵਾਲਾ ਐਗਜ਼ਾਮ ਵਾਲਾ ਬੈਚ ਲੈ ਸਕਦਾ ਬੱਚਾ ਜੇ ਕਿਸੇ ਪੇਪਰ ਦੇਣਾ। ਆਹ ਵੀ ਕਰਵਾਇਆ ਹੋਇਆ, ਆਹ ਵੀ mensuration we, time and work, time and distance, simple compound interest, profit loss, ਠੀਕ ਹੈ ਜੀ। ਆਹ ਨਹੀਂ ਮੈਂ ਕਰਵਾਇਆ ਹੋਇਆ ਤੁਹਾਨੂੰ। ਇਹ ਕਿਉਂ ਨਹੀਂ ਕਰਵਾਇਆ ਹੋਇਆ? ਕਿਉਂਕਿ ਰਾਜੇ ਐਲਜੈਬਰਾ ਹੈਗਾ, ਇਹਦੇ ਵਾਸਤੇ ਸਪੈਸ਼ਲ ਕਲਾਸਾਂ ਲਾਊਂਗਾ, ਇਹ ਐਡਵਾਂਸ ਮੈਥ ਆ ਜਾਂਦਾ ਹੈਗਾ। ਪਰ ਇਹ ਵੀ ਆਪਾਂ ਬਹੁਤ ਸੌਖੇ ਤਰੀਕੇ ਨਾਲ ਕਰਾਂਗੇ, ਇਹ ਨਹੀਂ ਹੈਗਾ ਕਿ ਜਾਂ ਭੁੱਲ ਜੀ ਚੱਲਾਂਗੇ ਕਿ ਬਾਹਲਾ ਹੋ ਹੋ ਗਿਆ। ਦੂਜੀ ਗੱਲ ਜੇ ਆਪਾਂ ਰੀਜ਼ਨ ਦੀ ਗੱਲ ਕਰੀਏ, ਇਹਦਾ ਮਤਲਬ ਰਾਜੇ ਇਹਦੇ ਵਿੱਚੋਂ ਤੁਹਾਡਾ ਨੱਬੇ ਪਰਸੈਂਟ ਅੱਸੀ ਪਰਸੈਂਟ ਮੈਥ ਕੰਪਲੀਟ ਆ। ਆਹ ਤੁਹਾਡਾ ਕੰਪਲੀਟ ਹੈ, ਆਹ ਵੀ ਤੁਹਾਡੇ ਸਾਰੇ ਚੈਪਟਰ ਹੋਏ ਵੇ ਆ, ਠੀਕ ਹੈ। ਇਹਦਾ ਤੁਹਾਡਾ ਸਾਰੀ ਕੰਪਲੀਟ ਹੈ ਲਗਭਗ। ਜਨਰਲ ਨੌਲੇਜ ਵੀ ਤੁਹਾਡੀ ਕੰਪਲੀਟ ਆ। ਦੇਖੋ ਜੀ, ਸੀ ਬੀ ਐਸ ਈ ਦੇ ਦਸਵੀਂ ਤੱਕ ਦੀਆਂ ਅਪ ਤੋਂ ਕਲਾਸਾਂ ਆਉਣਗੀਆਂ, ਤੁਹਾਨੂੰ ਮੈਂ ਐਸ ਸੀ ਆਰ ਟੀ ਕਰਵਾਈ ਜਾਂਦਾ, ਉਹਤੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਆਹ ਸਾਰਾ ਜੀ ਕੇ ਦਾ ਪੈਟਰਨ ਹੈ ਕਰੰਟ ਅਫੇਅਰ ਦਾ, ਠੀਕ ਹੈ ਜੀ। ਘੱਟੋ ਘੱਟ ਚਾਲੀ ਨੰਬਰ ਲਿਜਾਣੇ ਜ਼ਰੂਰੀ ਹੈ। ਹੁਣ ਇਹ ਨਾ ਕਹਿ ਦਿਓ ਕਿ ਚਾਲੀ ਨੰਬਰਾਂ ਨਾਲ ਸਿਲੈਕਟ ਹੋ ਜਾਊਗਾ ਜੀ। ਘੱਟੋ ਘੱਟ ਚਾਲੀ, ਜੇ ਮੈਰਿਟ ਜਮਾਂ ਥੱਲੇ ਜਾਂਦੀ ਹੈ ਤਾਂ ਘੱਟੋ ਘੱਟ ਚਾਲੀ ਨੰਬਰ ਹੋਣੇ ਲਾਜ਼ਮੀ ਹੈ। ਇਹ ਤੋਂ ਬਾਅਦ ਤੁਹਾਡਾ ਸੈਕਿੰਡ ਪੇਪਰ ਹੋਣਾ, ਜਿਹੜੇ ਬੱਚੇ ਪਹਿਲਾਂ ਕਲੀਅਰ ਕਰਨਗੇ। ਇਹ ਤੋਂ ਬਾਅਦ ਸੈਕਿੰਡ ਸੈਕਿੰਡ ਦਾ ਸਿਲੇਬਸ ਵੀ ਸੇਮ ਹੀ ਰਹੂਗਾ। ਉਹਦੇ ਵਿੱਚ ਕੀ ਹੋ ਜਾਊਗਾ? ਉਹ 'ਚ ਤੁਹਾਡੀ ਜੀ ਕੇ ਵੱਧ ਜੂਗੀ। ਨੱਬੇ ਟਾਈਮ ਨੱਬੇ ਮਿੰਟ ਦੀ ਹੋਊਗਾ ਉਹਦੇ 'ਚ ਵੀ। ਜਿਵੇਂ ਉਹਦੇ ਵਿੱਚ ਤੁਹਾਡੇ ਜਿਹੜੇ ਪ੍ਰਸ਼ਨ ਸੀ ਉਹ ਘੱਟ ਸੀਗੇ। ਆਹ ਦੇਖੋ ਜੀ, ਜਿਵੇਂ ਇਹ 'ਚ ਤੁਹਾਡੇ ਕਿੰਨੇ ਪ੍ਰਸ਼ਨ ਹੈਗੇ? ਸੌ ਪ੍ਰਸ਼ਨ ਇਹਦੇ 'ਚ, ਠੀਕ ਹੈ ਜੀ। ਇਹ 'ਚ ਤੁਹਾਡੇ ਇੱਕ ਸੌ ਵੀਹ ਨੰਬਰ ਹੋਣਗੇ। ਬਸ ਇਹ 'ਚ ਕੀ ਟਾਈਮ ਟਾਈਮ ਉਨੀ ਰੱਖਤਾ ਇਹਨਾਂ ਨੇ, ਠੀਕ ਹੈ। ਇਹ 'ਚ ਥੋੜ੍ਹੀ ਜਿਹੀ ਕੰਪੀਟੀਸ਼ਨ ਜ਼ਿਆਦਾ ਹੋ ਜਾਊਗਾ, ਠੀਕ ਹੈ। ਪੈਂਤੀ ਤੇ ਪੈਂਤੀ ਸੱਤਰ ਇਹ ਮੈਥ ਦੇ ਹੋ ਗਏ ਅਤੇ ਪੰਜਾਹ ਉਹਦੇ ਹੋ ਗਏ, ਠੀਕ ਹੈ ਜੀ। ਇੱਕ ਸੌ ਵੀਹ ਮੈਂ ਡਿਊਰੇਸ਼ਨ ਵਾਲੇ ਇੱਕ ਸੌ ਵੀਹ ਪੀ ਡਬਲਯੂ ਕੈਂਡੀਡੇਟਾਂ ਵਾਸਤੇ ਉਹਦਾ ਜ਼ਿਆਦਾ, ਠੀਕ ਹੈ। ਬਾਕੀ ਸਾਰਿਆਂ ਵਾਸਤੇ ਨੱਬੇ ਮਿੰਟ ਹੀ ਮਿਲਣਗੇ, ਹੂੰ ਡੇਢ ਘੰਟਾ। ਸੇਮ ਸਿਲੇਬਸ ਇਹਦਾ ਵੀ, ਕੋਈ ਹੇਰ ਚੱਕਰ ਨਹੀਂ ਹੈਗਾ, ਉਹੀ ਸਿਲੇਬਸ ਸੇਮ ਟੂ ਸੇਮ ਇਹਦਾ ਕਰਿਆ ਹੋਇਆ ਇਹਨਾਂ ਨੇ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਜਿਹੜਾ ਬੱਚਾ, ਇਹ ਤੋਂ ਬਾਅਦ ਟਾਈਪਿੰਗ ਟੈਸਟ ਵਾਸਤੇ ਬੁਲਾਇਆ ਜਾਊਗਾ, ਠੀਕ ਹੈ ਜੀ। ਟਾਈਪਿੰਗ ਸਕਿੱਲ ਆ, ਤੀਹ ਦੀ ਸਪੀਡ ਚਾਹੀਦੀ ਹੈ ਜੇਕਰ ਇੰਗਲਿਸ਼ ਦੀ ਚਾਹੀਦੀ ਹੈ, ਜੇ ਹਿੰਦੀ ਦੀ ਹੈ ਫਿਰ ਪੱਚੀ ਦੀ ਚਾਹੀਦੀ ਹੈ। ਦੋਨੋਂ 'ਚੋਂ ਇੱਕ ਟਾਈਪਿੰਗ ਦਾ ਟੈਸਟ ਤੁਹਾਡਾ ਹੋਣਾ ਗਾ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਇਹ 'ਚ ਤੁਹਾਡਾ ਸਕਿੱਲ ਟੈਸਟ ਹੋਣਾ ਗਾ, ਆਹ ਵੀ ਤੁਹਾਡਾ ਸਕਿੱਲ ਟੈਸਟ ਹੋਣਾ, ਉਹ ਵੀ ਸਕਿੱਲ ਟੈਸਟ ਹੋਣਾ। ਆਹ ਦੋ ਪੋਸਟਾਂ ਵਾਸਤੇ ਤੁਹਾਡਾ, ਠੀਕ ਹੈ ਜੀ, ਇਹਦੇ ਵਾਸਤੇ ਟਾਈਪਿੰਗ ਟੈਸਟ ਹੋਣਾ ਗਾ, ਠੀਕ ਹੈ ਜੀ। ਬਾਕੀ ਸੱਚ ਸਟੇਜ ਵਨ ਅਤੇ ਸਟੇਜ ਟੂ ਸਾਰਿਆਂ ਵਾਸਤੇ ਸੇਮ ਰਹੂਗੀ। ਓਕੇ ਜੀ। ਨੋਰਮਲਾਈਜੇਸ਼ਨ ਤੁਹਾਨੂੰ ਪਤਾ ਕਿ ਇੱਥੋਂ ਹੀ ਸਿੱਖਿਆ ਆਪਣੇ ਵਾਲੇ ਵੀ ਨੋਰਮਲਾਈਜੇਸ਼ਨ ਕਰਨਾ। ਤਾਂ ਇਹ ਪ੍ਰੋਸੈਸਰ ਆ ਜੀ ਸਾਰਾ। ਜੇ ਕੋਈ ਕੈਂਡੀਡੇਟ ਪੋਸਟ ਭਰਨਾ ਚਾਹੁੰਦਾ ਭਾਈ ਭਰ ਸਕਦਾ ਗਾ, ਠੀਕ ਹੈ। ਜੇ ਕੋਈ ਕੈਂਡੀਡੇਟ ਪੋਸਟ ਭਰਨਾ ਚਾਹੁੰਦਾ ਉਹ ਭਰ ਸਕਦਾ ਹੈ। ਸਟੇਸ਼ਨ ਮਾਸਟਰ ਦੀਆਂ ਅਤੇ ਹੋਰ ਕਈ ਪੋਸਟਾਂ। ਹੁਣ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਅਪਲਾਈ ਕਾਹਦੇ 'ਚ ਕਰਨਾ। ਆਪਾਂ ਰਾਜੇ ਅਪਲਾਈ ਕਰਨਾ ਆਰੇ ਵਿੱਚ, ਠੀਕ ਹੈ। ਚੰਡੀਗੜ੍ਹ ਦੇ ਵਿੱਚ ਆਉਂਦੇ ਆ ਪੰਜਾਬ ਵਾਲੇ, ਆਪਾਂ ਚੰਡੀਗੜ੍ਹ ਦੇ ਵੈਬਸਾਈਟ 'ਤੇ ਜਾ ਕੇ ਅਪਲਾਈ ਕਰਨਾ। ਹੁਣ ਪੋਸਟਾਂ ਦੇਖ ਲਈਏ ਚੰਡੀਗੜ੍ਹ ਦੀਆਂ ਕਿੰਨੀਆਂ। ਇਹ ਨੋਟੀਫਿਕੇਸ਼ਨ ਤੁਹਾਨੂੰ ਮੈਂ ਟੈਲੀਗ੍ਰਾਮ 'ਚ ਸੈਂਡ ਕਰ ਦੂੰਗਾ ਆਪਣੇ, ਉੱਥੇ ਦੇਖ ਲਿਓ। ਆਪਣੀਆਂ ਚੰਡੀਗੜ੍ਹ ਦੀਆਂ ਪੋਸਟਾਂ ਭਾਈ, ਠੀਕ ਹੈ। ਦੇਖੋ ਜੀ, ਟੋਟਲ ਆਪਣੀਆਂ ਦੋ ਸੌ ਅਠਾਈ ਪੋਸਟਾਂ ਹੈਗੀਆਂ ਚੰਡੀਗੜ੍ਹ ਚੰਡੀਗੜ੍ਹ ਦੀਆਂ, ਠੀਕ ਹੈ ਜੀ। ਗਿਆਰਾਂ ਹਜ਼ਾਰ ਪੰਜ ਸੌ ਦੇ ਵਿੱਚੋਂ, ਪੰਜ ਸੌ ਅਠਾਸੀਆਂ ਦੇ ਵਿੱਚੋਂ ਆਪਣੀਆਂ ਦੋ ਸੌ ਅਠਾਈ ਪੋਸਟਾਂ ਦਾ ਪੋਸਟਾਂ ਇਹ ਨਾ ਸਮਝੋ ਥੋੜ੍ਹੀਆਂ ਜਿਹੀਆਂ ਪੋਸਟਾਂ, ਬਹੁਤ ਜ਼ਿਆਦਾ ਪੋਸਟਾਂ ਫਿਰ ਵੀ, ਠੀਕ ਹੈ ਜੀ। ਜਿਹਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ ਜੀ, ਜਿਹੜਾ ਟਿਕਟ ਉਹ ਕਰਦਾ ਹੁੰਦਾ, ਟੀ ਟੀ ਹੁੰਦਾ, ਉਹਦੀਆਂ ਛੱਬੀਆਂ ਪੋਸਟਾਂ ਜਨਰਲ ਦੀਆਂ, ਬਾਕੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਸਟੇਸ਼ਨ ਮਾਸਟਰ ਦੀਆਂ ਕੋਈ ਪੋਸਟ ਨਹੀਂ ਹੈਗੀ ਆਪਣੇ ਇੱਥੇ।
ਠੀਕ ਹੈ ਜੀ। ਇਸ ਤੋਂ ਬਾਅਦ ਗੁੱਡਸ ਐਂਡ ਟ੍ਰੇਨ ਮੈਨੇਜਰ ਦੀਆਂ ਛੱਬੀ ਹੈ, ਠੀਕ ਹੈ ਜੀ। ਜੂਨੀਅਰ ਅਕਾਊਂਟੈਂਟ ਦੀਆਂ ਡੇਢ ਸੌ ਹੈ, ਠੀਕ ਹੈ ਜੀ। ਸੀਨੀਅਰ ਕਲਰਕ ਦੀਆਂ ਛੱਬੀ ਹੈ, ਟੋਟਲ ਦੋ ਸੌ ਅਠਾਈ ਪੋਸਟਾਂ। ਹੁਣ ਬਹੁਤ ਬੱਚੇ ਕਹਿਣਗੇ ਜੀ ਅਸੀਂ ਜਿੱਥੇ ਕਿਤੇ ਸਟੇਸ਼ਨ ਮਾਸਟਰ ਦੀ ਪੋਸਟ ਹੈਗੀ ਆ, ਜਿਵੇਂ ਆਰ ਆਰ ਸੀ ਹੋਰ ਹੋ ਗਈਆਂ ਆਪਣੀਆਂ, ਉਹ 'ਚ ਅਪਲਾਈ ਕਰ ਸਕਦੇ ਹੋ? ਕਰ ਸਕਦੇ ਹੋ ਜੀ, ਪਰ ਤੁਹਾਨੂੰ ਜੋਬ ਉੱਧਰਲੇ ਏਰੀਏ 'ਚ ਹੀ ਮਿਲੂਗੀ। ਜੇ ਤੁਸੀਂ ਚੰਡੀਗੜ੍ਹ 'ਚ ਭਰੋਗੇ ਤਾਂ ਤੁਹਾਨੂੰ ਆਪਦੇ ਏਰੀਏ 'ਚ ਜੋਬ ਮਿਲੂਗੀ, ਜੇ ਤੁਸੀਂ ਹੋਰ ਕਿਸੇ ਭਰੋਗੇ ਫਿਰ ਤੁਹਾਨੂੰ ਉੱਧਰਲੇ ਏਰੀਏ 'ਚ ਜੋਬ ਮਿਲੂਗੀ, ਠੀਕ ਹੈ। ਇੰਨੇ ਹੈ, ਪਰ ਤੁਸੀਂ ਜਿੱਥੇ ਮਰਜ਼ੀ ਸਕਦੇ ਹੋ, ਪਰ ਜਿਹੜਾ ਆਪਣਾ ਸਹੀ ਹੱਕ ਹੈਗਾ ਉਹ ਭਰਨ ਦਾ ਆਪਣਾ ਚੰਡੀਗੜ੍ਹ ਵਾਲੇ 'ਚ ਹੈ, ਠੀਕ ਹੈ। ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ।